ਅੱਜ ਵੀਰ ਆਪਾਂ ਨੇ ਕਰਨੀ ਹੈ ਸਪਰੇਅ ਆਲੂਆਂ ਤੇ। ਤੇ ਹੁਣ ਆਪਾਂ ਕਰ ਰਹੇ ਹਾਂ, ਪਾਣੀ ਭਰਿਆ ਮੋਟਰ ਨਾਲ। ਆਹ ਦੇਖੋ, ਤੇ ਆਹ ਪਹੁੰਚ ਗਏ ਚਲੋ ਜੀ ਖੱਤੇ 'ਚ। ਤੇ ਆਹ ਲਓ ਜੀ, ਹੋਣ ਲੱਗ ਗਈ ਸਪਰੇਅ ਆਲੂਆਂ ਤੇ, ਪਹਿਲੀ ਸਪਰੇਅ ਹੋਣ ਲੱਗ ਗਈ। ਇਹ ਖੱਤੇ 'ਚ ਮੰਨ ਲਓ ਜੀ, ਤੁਹਾਨੂੰ ਦਿਖਾ ਦਿੰਦਾ, ਇਹ ਖੱਤੇ 'ਚ ਬੀਜ ਲੱਗਿਆ ਹੋਇਆ ਹੈਗਾ ਵਾ ਸੁਲਤਾਨਾ, ਸੁਲਤਾਨਾ ਬੀਜ ਲੱਗਿਆ ਹੋਇਆ ਵਾ। ਤੇ ਆਲੂ ਵੀ ਦੇਖ ਲਓ ਜੀ। ਤੇ ਆਹ ਦੇਖੋ ਜੀ, ਆਲੂ ਦਾ ਬੀਜ ਹਰਾ ਹੁੰਦਾ, ਦੇਖ ਲਓ ਜੀ। ਤੇ ਆਹ ਡਾਇਮੰਡ ਆਲੂ ਆ ਜੀ, ਇਹ ਕੋਈ ਐ ਜਿਹਾ ਆਲੂ ਨਹੀਂ ਹੈਗਾ। ਡਾਇਮੰਡ ਆਲੂ ਕਿਹੜਾ ਵੀ ਕੋਈ ਵੀ ਐ ਬੀਜ ਖਰਾਬ ਹੋਇਆ ਹੋਵੇ। ਹਾਂਜੀ, ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਤੁਹਾਨੂੰ ਦੱਸ ਦਈਏ, ਅੱਜ ਵੀਰੋ ਆਪਾਂ ਨੇ ਕਰਨੀ ਅੱਜ ਸਪਰੇਅ ਆਲੂਆਂ ਦੇ, ਜੋ ਕਿ ਪਹਿਲੀ ਸਪਰੇਅ ਆ। ਤੇ ਕਿਹੜੀ ਸਪਰੇਅ ਕਰਨੀ ਉਹ ਵੀ ਤੁਹਾਨੂੰ ਦੱਸ ਦਿੰਦਾ। ਸਪਰੇਅ ਹੈਗੀ ਆ ਕੱਖਾਂ ਵਾਲੀ, ਜੋ ਕਿ ਆਲੂਆਂ ਦੇ ਕੱਖਾਂ ਦੇ ਸਪਰੇਅ ਕਰਨੀ ਆ, ਕਿਹੜੇ ਆਲੂਆਂ ਦੇ ਕੱਖ ਨਹੀਂ ਹੋ ਜਾਂਦੇ, ਉਹਦੇ ਕਰਕੇ ਆਪਾਂ ਸਪਰੇਅ ਕਰਨੀ ਆ। ਤੇ ਕਿਹੜੀ ਸਪਰੇਅ ਕਰਨੀ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਤੁਹਾਨੂੰ ਆਲੂ ਵੀ ਦਿਖਾਵਾਂਗੇ ਵੀ ਕਿੰਨੇ ਆਲੂ ਨਿਕਲੇ, ਕਿਹੜੇ ਕਿਹੜੇ ਬੀਜ ਬੀਜੇ ਹੋਏ ਨੇਗੇ, ਤੁਹਾਨੂੰ ਸਭ ਕੁਝ ਦੱਸਾਂਗੇ ਤੇ ਸਭ ਕੁਝ ਦਿਖਾਵਾਂਗੇ। ਪਰ ਵਲੌਗ ਐਂਡ ਤੱਕ ਦੇਖਿਓ। ਤੇ ਚਲੋ ਫਿਰ ਚੱਲਦੇ ਆਂ ਤੇ ਤੁਹਾਨੂੰ ਦਿਖਾਉਣੇ ਆ ਵੀ ਆਲੂ ਕਿਸ ਤਰ੍ਹਾਂ ਨਿਕਲੇ ਹੋਏ ਨੇਗੇ। ਤੇ ਆ ਜਾਓ। ਤੇ ਆਹ ਲਓ ਜੀ, ਅੱਜ ਵੀਰ ਆਪਾਂ ਨੇ ਕਰਨੀ ਹੈ ਸਪਰੇਅ ਆਲੂਆਂ ਤੇ। ਤੇ ਹੁਣ ਆਪਾਂ ਕਰ ਰਹੇ ਹਾਂ, ਪਾਣੀ ਭਰਿਆ ਮੋਟਰ ਨਾਲ। ਆਹ ਦੇਖੋ ਜੀ।
ਪਾਣੀ ਤਾਂ ਆਉਂਦਾ ਨਹੀਂ ਗਾ ਲੱਗਦਾ।
ਆਉਂਦਾ, ਆਉਂਦਾ, ਥੋੜ੍ਹਾ ਥੋੜ੍ਹਾ ਆਉਂਦਾ ਆ। ਮੋਟਰ ਨਾਲ ਪਾਣੀ ਭਰਦੇ ਆ।
ਫੁੱਲ, ਫੁੱਲ ਖੋਲ ਦੇ ਫੁੱਲ।
ਤੇ ਅੱਜ ਕਹਿੰਦਾ ਵੀ ਆਲੂ ਨੂੰ ਸਪਰੇਹਾਂ ਕਰ ਦਈਏ ਫਿਰ। ਫਿਰ ਤੁਹਾਨੂੰ ਦੱਸਦੇ ਆ, ਜਾਣਕਾਰੀ ਪੂਰੀ ਦਵਾਂਗੇ, ਵਲੌਗ ਐਂਡ ਤੱਕ ਦੇਖਿਓ। ਤੇ ਲਓ ਜੀ ਵੀਰੋ, ਆਹ ਦੇਖੋ ਜੀ, ਹੁਣ ਆਲੂਆਂ ਲਈ ਦਵਾਈ ਪੈ ਰਹੀਆਂ ਨੇਗੀਆਂ।
ਉਹ ਫੜ ਲੈ ਯਾਰ ਬਾਲਟੀ।
ਆਹ ਪੈ ਗਿਆ ਦਵਾਈਆਂ ਜੀ। ਆਹ ਖੜੀ ਆ ਸਪਰੇਅ ਵਾਲੀ ਮਸ਼ੀਨ। ਤੇ ਬਸ ਲਓ ਜੀ, ਆਹ ਦਵਾਈ ਪੈ ਰਹੀਆਂ ਨੇ ਜੀ ਆਲੂ ਲਈ। ਹੁਣ ਘੋਲ ਕੇ ਪਾਵਾਂਗੇ, ਸਿੱਧਾ ਪਾਵਾਂਗੇ, ਘੋਲਣੀ ਸਮਾਰ ਕੇ ਤੇ ਹੁਣ ਉੱਤੇ ਘੋਲ ਕੇ ਬਾਲਟੀ ਵਿੱਚ ਪਾਵਾਂਗੇ।
ਦਾਤੀ ਨਾਲ ਹਿਲਾ ਦੇ ਯਾਰ।
ਕੋਈ ਨਾ, ਲਾਉਂਦੇ ਆ। ਤੇ ਲਓ ਜੀ, ਲਓ ਜੀ, ਪੈ ਰਹੀ ਹੈ ਦਵਾਈ। ਪਾ ਦੇ ਮੁੰਡਿਆ।
ਕਿੱਥੇ ਚੂਹਾ ਮਰਿਆ? ਹਿਲਾ ਮਤ।
ਚੱਲ, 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 ਚੱਲ। ਹਾਂ, ਪਾ ਦੋ ਦਵਾਈ।
हाथ हटा ले, फिर आएगा।
ਤੇ ਉਹ ਚੱਲੇ ਜੀ, ਤੇ ਆਪਾਂ ਚਾਹ ਲੈ ਕੇ ਚੱਲਦੇ ਆਂ ਉੱਥੇ। ਤੇ ਆ ਗਏ। ਆਹ ਲਓ ਜੀ ਵੀਰੋ, ਪਹੁੰਚ ਗਏ ਵਾ ਖੱਤੇ 'ਚ ਤੇ ਤੁਹਾਨੂੰ ਦਿਖਾ ਦਈਏ। ਤੇ ਆਹ ਦੇਖੋ ਜੀ, ਇਹ ਖੱਤੇ 'ਚ ਮੰਨ ਲਓ ਜੀ, ਤੁਹਾਨੂੰ ਦਿਖਾ ਦਿੰਦਾ, ਇਹ ਖੱਤੇ 'ਚ ਬੀਜ ਲੱਗਿਆ ਹੋਇਆ ਹੈਗਾ ਵਾ ਸੁਲਤਾਨਾ, ਸੁਲਤਾਨਾ ਬੀਜ ਲੱਗਿਆ ਹੋਇਆ ਵਾ। ਤੇ ਆਲੂ ਵੀ ਦੇਖ ਲਓ ਜੀ, ਤੇ ਹਰੇ ਹੋਣ ਲੱਗ ਗਏ। ਤੇ ਆਹ ਦੇਖੋ ਜੀ ਆਲੂ। ਤੇ ਹੁਣ ਆਪਾਂ ਇੱਥੇ ਕੱਖਾਂ ਦੀ ਸਪਰੇਅ ਕਰਨੀ ਹੈ ਇਹਦੇ ਉੱਤੇ। ਤੇ ਤੁਹਾਨੂੰ ਮੈਂ ਕਿਹਾ ਚੱਲ ਆਲੂ ਦਿਖਾ ਦਈਏ। ਤੇ ਆਹ ਦੇਖੋ ਜੀ ਸੁਲਤਾਨਾ ਆਲੂ।
ਲਓ ਜੀ, ਕਰੋ ਚੈੱਕ। ਕੋਈ ਵੀ ਮੰਨ ਲਾ ਕੋਈ ਇਹ ਮਿਸਟੇਕ ਨਹੀਂ ਮਾਰੀ ਵੀਰੇ। ਆਹ ਦੇਖੋ ਜੀ, ਥੋੜੀ ਮੋਟੀ ਮਾਰੀ ਹੋਈ ਆ ਪਰ ਇਹ ਸੁਲਤਾਨਾ ਨੇ, ਉਹ ਦੇਖੋ ਵਿੱਚੋਂ ਵਿੱਚੋਂ। ਤੇ ਬਾਕੀ ਜੀ ਬਹੁਤ ਵਧੀਆ ਹੁੰਦੇ ਆ ਵੀ, ਦੇਖੋ ਜੀ ਨਿਕਲਦੇ ਆਲੂ। ਤੇ ਚਲੋ ਤੁਹਾਨੂੰ ਹੋਰ ਸਪਰੇਅ ਕਰਕੇ ਇਹਦੇ ਬਾਅਦ ਤੁਹਾਨੂੰ ਦੂਜੇ ਵੀ ਖੱਤੇ ਦਿਖਾਉਣੇ ਵੀ ਕਿਹੜੇ ਕਿਹੜੇ ਆਲੂ ਬੀਜੇ ਨੇ, ਕਿੰਨੇ ਦਿਨ ਹੋ ਗਏ ਬੀਜੇ ਨੂੰ। ਤੇ ਆਹ ਖੱਤੇ ਨੂੰ ਬੀਜੇ ਨੂੰ ਵੀਰੇ ਹੋ ਗਏ ਇਹਨੂੰ 15 ਦਿਨ। ਤੇ ਚਲੋ ਦੂਜੇ ਖੱਤਾ ਵੀ ਤੁਹਾਨੂੰ ਦਿਖਾ ਦਈਏ ਕਿੰਨੇ ਬੀਜ ਹੋਏ ਆ, ਕਿਵੇਂ ਆ, ਕਿਵੇਂ ਆਲੂ ਨੇਗੇ। ਤੇ ਆ ਜਾਓ। ਤੇ ਆਹ ਲਓ ਜੀ, ਹੋਣ ਲੱਗ ਗਈ ਸਪਰੇਅ ਆਲੂਆਂ ਤੇ, ਪਹਿਲੀ ਸਪਰੇਅ ਹੋਣ ਲੱਗ ਗਈ। ਆਹਾ, ਚਾਹ ਲੈ ਕੇ ਆਏ ਸੀਗੇ, ਖਿੱਚ ਦੋ। ਲਓ ਜੀ ਵੀਰੋ, 2 ਕਿੱਲਿਆਂ 'ਚ ਹੋ ਗਈ ਸਪਰੇਅ ਤੇ ਹੁਣ ਉਧਰ ਕਰਾਂਗੇ ਜਾ ਕੇ ਬਾਕੀ ਇੱਧਰ ਆਲੂਆਂ 'ਚ। ਖੱਤੇ 'ਚ ਕਿੰਨੀ ਧੁੰਦ ਆ ਜੀ, ਲੈ ਇੱਕੋ ਲਗਤੀ ਠੰਡ ਪੈਣ ਲੱਗ ਗਈ। ਦੇਖੋ ਕੱਲ ਵੀ ਠੰਡ ਪਈ ਆ ਮਾੜੀ ਮੋਟੀ, ਅੱਜ ਤਾਂ ਬਾਹਲੀ ਜ਼ਿਆਦਾ ਠੰਡ ਆ, ਕੋਟ ਕੂਟ ਪਾਈ ਬੈਠੇ ਆ।
ਚਲੋ ਚਲੋ ਹਜੇ।
ਤੇ ਲਓ ਜੀ ਵੀਰੋ, ਤੇ ਆਹ ਤੁਹਾਨੂੰ ਖੱਤੇ ਦੱਸਦੇ ਆ ਵੀ ਕਿਹੜਾ ਬੀਜ ਬੀਜਿਆ ਸੀ ਆਪਾਂ ਨੇ। ਤੇ ਉਹ ਡਾਇਮੰਡ ਆਲੂ ਬੀਜੇ ਸੀ ਆਪਾਂ ਨੇ। ਤੇ ਇਹ ਬੀਜੇ ਹੋ ਗਏ, ਮੰਨ ਲਾ ਇਹਨੂੰ ਆਪਾਂ ਬੀਜੇ ਨੂੰ 15, ਇਹਨੂੰ 15, 17, 17, 18, 19 ਦਿਨ ਹੋ ਗਏ ਇਹਨੂੰ ਬੀਜੇ ਨੂੰ। ਦੇਖ ਲਓ ਜੀ, 18 ਕੁ ਦਿਨ ਮੰਨ ਲਾ ਹੋ ਗਏ ਇਹਨੂੰ ਪੱਕਾ। ਇਹ ਡਾਇਮੰਡ ਆਲੂ ਆ, ਦੇਖੋ ਜੀ ਨਿਕਲਿਆ ਹੋਇਆ, ਮੰਨ ਲਾ ਸਾਰੇ ਨਿਕਲੇ ਹੋਏ, ਐ ਨਹੀਂ ਵੀ ਕੋਈ ਕੋਈ ਨਹੀਂ ਨਿਕਲਿਆ ਹੈਗਾ, A to Z ਸਾਰੇ ਨਿਕਲੇ ਹੋਏ ਆਲੂ। ਤੇ ਆਹ ਦੇਖੋ ਜੀ ਲੋ, ਤੇ ਹੁਣ ਇੱਥੇ ਹੋ ਰਹੀ ਹੈ ਸਪਰੇਅ। ਤੇ ਚਲੋ ਫਿਰ ਤੇ ਆਹ ਦੇਖੋ ਜੀ, ਆਲੂ ਦਾ ਬੀਜ ਹਰਾ ਹੁੰਦਾ, ਦੇਖ ਲਓ ਜੀ। ਤੇ ਆਹ ਡਾਇਮੰਡ ਆਲੂ ਆ ਜੀ, ਇਹ ਕੋਈ ਐ ਜਿਹਾ ਆਲੂ ਨਹੀਂ ਹੈਗਾ। ਡਾਇਮੰਡ ਆਲੂ ਕਿਹੜਾ ਵੀ ਕੋਈ ਵੀ ਐ ਬੀਜ ਖਰਾਬ ਹੋਇਆ ਹੋਵੇ, ਕੋਈ ਨਿਕਲਿਆ ਨਾ ਹੋਵੇ। ਦੇਖੋ ਜੀ, ਸਾਰਾ ਮੰਨ ਲਾ ਸਾਰੇ ਆਦੇ ਨਿਕਲੇ ਹੋਏ ਨੇਗੇ, ਸਾਰਾ ਨਿਕਲੇ ਹੋਏ ਨੇ, ਦੇਖੋ ਜੀ। ਇਹ ਵਧੀਆ ਆਲੂ ਹੈ ਡਾਇਮੰਡ।
ਲਓ ਜੀ, ਆਖਰੀ ਹੈ ਜੀ ਇਹ। ਅੱਧਾ ਕਰਤਾ ਸੀਗਾ 5 ਕਿੱਲਿਆਂ 'ਚ ਤੇ ਅੱਧਾ ਹੁਣ ਕਰ ਦੇਣਾ। ਲੋ ਜੀ ਵੀਰੋ, ਸਪਰੇਅ ਹੋ ਗਈ ਤੇ ਹੁਣ ਆਪਾਂ ਚੱਲੇ ਘਰੇ। ਚਲੋ ਫਿਰ ਚੱਲੀਏ। ਤੇ ਵੀਰੋ, ਤੁਹਾਨੂੰ ਅੱਜ ਦਾ ਵਲੌਗ ਵਧੀਆ, ਵੀਡੀਓ ਕੋ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੰਗਾ, ਫਿਰ ਮਿਲਦੇ ਹਾਂ।